ਲਓ ਜੀ ਸੱਜਣੋ, ਆਪਣੇ ਘਰ ਕੋਲੇ ਮੰਦਿਰ ਆ ਤੇ ਉਹਦੇ ਵਿੱਚ ਦੇਖੋ ਉਸਾਰੀ ਦਾ ਕੰਮ ਚੱਲ ਰਿਹਾ ਹੈਗਾ। ਬਾਬਾ ਜੀ ਉਹ ਧੂਣਾ ਲਾਈ ਬੈਠੇ ਆ। ਤੇ ਇੱਧਰ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਆ। ਇਹ ਮੁੰਡੇ ਨਾ ਹਾਂ ਬਣਾ ਲਾ।
ਚਾਹ ਧਰ ਲਾ ਫਿਰ, ਪੌਣੇ ਦੋ ਹੋ ਗਏ।
ਉਹ ਚਾਹ ਪਾਣੀ ਆ, ਚੱਲ ਰਿਹਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ। ਤੇ ਆ ਬੈਠਾ ਚਾਚਾ, ਕਿਵੇਂ ਚਾਚੇ, ਕੀ ਖਾਏਂਗਾ?
ਠੀਕ ਆ, ਵਧੀਆ। ਪਕੌੜਾ।
ਪਕੌੜਾ ਖਾਏਂਗਾ ਕਿ ਪਕੌੜੇ?
ਪਕੌੜੇ।
ਪਕੌੜੇ।
ਹਾਂ।
ਹਾਂ, ਡਿਪਟੀ ਆ, ਬੱਚਾ ਬਾਲਟੀ ਬੈਠੀ ਆ। ਦੇਖੋ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਪਾਂ ਸਭ ਤੋਂ ਬੈਸਟ। ਓਏ ਆਉਂਦਾ ਇੱਕ ਮਿੰਟ, ਦੇਖੋ ਕੋਈ ਗੱਲ ਨਹੀਂ।
ਚੱਲ ਮੈਂ ਬੋਲੀ ਜਾਂਦੀ, ਕੱਟ ਦਿਆਂ।
ਦੇਖੋ ਇਹ ਆਹ ਦੇਖੋ ਸਾਡਾ ਬੰਦਾ ਕੁੱਕ ਤੇ ਦੇਖੋ ਬਣਾ ਰਿਹਾ ਪਕੌੜੇ। ਉਹ ਤੇਲ ਦੇਖੋ, ਘਰ ਦੀ ਸਰੋਂ ਦਾ ਤੇਲ ਆ, ਜਿਹੜਾ ਅਗਲਾ ਕਹਿੰਦਾ ਤੇਜ਼ਾਬ ਬਣ ਜਾਂਦਾ ਓਏ, ਇਹਦੇ ਨਾਲ ਪੇਟ ਵੱਧ ਜਾਂਦਾ। ਤੇ ਇਹ ਚੀਜ਼ਾਂ ਤੇ ਇਹ ਖਾ ਕੇ ਉਦੋਂ ਬਾਅਦ ਦੇਖੋ ਤੁਸੀਂ ਉੱਥੇ ਆਪਾਂ ਲਾਉਣਾਗਾ ਤਿੰਨ ਘੰਟੇ ਪੂਰਾ ਜੱਜ ਕੇ ਜ਼ੋਰ, ਮਸਾਲਾ ਰਲਾਉਣਾ, ਇੱਟਾਂ ਫੜਾਉਣੀਆਂ, ਉਹ ਕੰਮ ਕਰਨਾ।
ਬਣ ਗਿਆ ਤਿਆਰ।
ਤੇ ਫਿਰ ਦੱਸੋ ਵੀ ਇਹ ਪਕੌੜੇ ਕਿੰਨੇ ਕੁ ਮਾੜੇ ਆ। ਪੇਟ ਭਰਿਆ ਨਾਲ ਦੀ ਨਾਲ ਦੋ ਘੰਟੇ ਨੂੰ ਇਹ ਹਾਜ਼ਮ ਆ ਜਾਣੇ ਆ। ਜਦੋਂ ਹਾਜ਼ਮੇ ਨਹੀਂ ਆਉਂਦੇ ਉਦੋਂ ਐਂ ਲੱਗਦਾ। ਦੇਖੋ ਬੰਦੇ ਦੀ ਤਿਆਰੀ ਦੇਖੋ ਤੁਸੀਂ, ਇੰਸਪੀਰੀਅਰ ਦੇਖੋ, ਦੇਖ
ਬੁੜੀਆਂ ਨੂੰ ਪਿੱਛੇ ਛੱਡਦਾ ਬਈ।
ਦੇਖ ਦੇਖ ਊਂ ਬੰਦਾ ਹੀ ਬੁੜੀਆਂ ਵਰਗਾ ਇਹ, ਜਿਵੇਂ ਕਹਿੰਦੇ ਆਪਣੇ ਮੁੰਡਾ ਕੁੜੀਆਂ ਵਰਗਾ ਮੰਨ ਲਾ ਵੀ ਚਲੋ ਅਸੀਂ ਇਹ ਹੁਣ ਸਿਆਣਾ ਹੋ ਗਿਆ, ਬੁੜੀਆਂ ਵਰਗਾ ਕਹਤਾ।
ਦੁਬਾਰੇ ਖਾ ਲਈ ਚੰਗਾ।
ਠੀਕ ਹੈ ਜੀ, ਧੰਨਵਾਦ। ਇਹ ਹਜੇ ਗੁੱਸਾ ਕਰਦਾ, ਕਹਿੰਦਾ ਦੁਬਾਰੇ ਖਾ ਲਈ। ਕੋਈ ਨਹੀਂ ਭਾਈ, ਜਦੋਂ ਖਵਾ ਦੇਂਗਾ ਖਾ ਲਾਂਗੇ, ਹਨਾ ਵੀ। ਚਾਚਾ ਵੀ ਆ ਤੂੰ, ਚਾਚਾ ਵੀ ਆ ਤੂੰ ਸਾਡਾ।
ਓ ਚੱਕ ਦਿਆਂਗੇ ਫੱਟੇ। ਆਹ ਦੇਖ ਮੇਰੇ ਕੰਨੀ ਮਾਰ ਕੈਮਰਾ, ਪੂਰਾ ਐਕਸਪੀਰੀਅੰਸ ਆਪਾਂ ਨੂੰ।
ਦੇਖ ਆ ਦੇਖ, ਆ ਦੇਖ, ਆ ਦੇਖ ਆ ਚਾਚਾ ਵੀ, ਇਹ ਢਿੱਲੋਂ ਸਾਹਿਬ ਵੀ ਲੱਗ ਕੇ ਬਣਾਉਣਾ।
ਆਹ ਦੇਖੋ, ਇਹ ਆਹ ਦੇਖ।
ਪਹਿਲਾਂ ਕੱਚੇ ਕੱਢੋਗੇ ਕਿ ਰਾੜ ਕੇ ਸਾਰੇ?
ਇਹ ਨਹੀਂ ਪਤਾ ਵੀ ਸਾਨੂੰ ਰਿਜ਼ਲਟ ਮਿਲੇ ਤੋਂ ਪਤਾ ਲੱਗੂ ਕੱਚੇ ਕੱਢਾਂਗੇ ਰਾੜ ਕੇ ਕੱਢਾਂਗੇ, ਹੈਨਾ?
ਨਹੀਂ ਮੈਂ ਕਿਹਾ ਕੇਰਾਂ ਕੱਚੇ ਜੇ ਕਰਦੇ ਹੁੰਦੇ ਆ, ਮੁੜ ਕੇ ਰਾੜਦੇ ਹੁੰਦੇ ਆ।
ਉਹ ਹੋਟਲਾਂ ਵਾਲੇ ਨਖਰੇ ਕਰਦੇ, ਇੱਥੇ ਤਾਂ ਸਿੱਧਾ ਜੋ ਕੇਰਾ ਵਾਲੇ ਮੁੜ ਕੇ ਧੰਨ ਧੰਨ ਹੀ ਹੈ।
ਜਦੋਂ ਸੁਨਹਿਰੀ ਹੋ ਗਈ ਉਹਦੀ ਕੱਢਦੇ ਆ।
ਹਾਂ, ਉਹ ਹਲਵਾਈ ਨਹੀਂ ਹੁੰਦੇ ਵਿਆਹ 'ਚ ਜਾਂਦੇ ਆਪਾਂ, ਉਧਰ ਤਾਂ ਭੁੱਖ ਲੱਗੀ ਹੁੰਦੀ ਹੈ ਤੇ ਉਧਰੋਂ ਜਦੋਂ ਆਪਾਂ ਉਹ- ਉਹਨੂੰ
ਹੂੰ
ਉਹ ਘੱਟ ਆ, ਬੇਸਣ ਘੱਟ ਆ।
ਹ- ਹਾਂ, ਪਨੀਰ ਨੂੰ ਹੱਥ ਪਾਉਣੇ ਆ, ਇਹ ਬਾਈ ਕਹਿੰਦਾ ਕੱਚੇ ਆ ਹਜੇ ਦੁਬਾਰੇ ਤੇ ਵੀ ਪਹਿਲਾਂ ਹੀ ਇਹਨਾਂ ਨੂੰ ਪਕਾ ਲਓ, ਉਹ ਨਖਰੇ ਹਨਾ।
ਬੇਸਣ ਪਾ ਲਾ, ਉਹ ਅੱਧਾ ਡੱਬਾ, ਅੱਧਾ ਲੀਟਰ ਉਹ ਪਾ ਲਾ, ਅੱਧਾ ਕਿੱਲੋ ਸਮਾਰ ਕੇ ਪਾਣੀ ਕਰ ਦੇ ਨਾਲ ਕਰ ਦਿੰਦੇ ਮੈਂ ਦੇਖ ਕੇ, ਐ ਨਾ ਪਾਣੀ ਉਹਨੂੰ।
ਹੂੰ ਤੇ ਸੰਦੀਪ ਲੱਗਦਾ ਨਾ ਤੇਰਾ ਚਾਚਾ ਜਮਾ ਕੁੱਕ ਹੈ ਨਾ?
ਹਾਂ ਜਮਾ ਜਮਾ ਕੁੱਕ। ਦੇਖੋ ਜੀ, ਧੰਨਵਾਦ ਦੋਸਤੋ।
ਹੂੰ।